ਤੁਸੀਂ ਵਕੀਲਾਂ ਨੂੰ ਆਪਣੋ ਆਪਣੇ ਕਲਾਇੰਟਾਂ ਨੂੰ ਇਨਸਾਫ ਦਿਵਾਉਣ ਵਾਸਤੇ ਅਦਾਲਤਾਂ ਦੇ ਕਮਰਿਆਂ ਦੇ ਵਿੱਚ ਤਾਂ ਇੱਕ ਦੂਜੇ ਦੇ ਨਾਲ ਝਗੜਦੇ ਆਮ ਵੇਖਿਆ ਹੋਣਾ, ਪਰ ਕੱਲ੍ਹ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਵਿੱਚ ਇੱਕ ਮਰਦ ਵਕੀਲ ਦੇ ਵੱਲੋਂ ਇੱਕ ਮਹਿਲਾ ਵਕੀਲ ਦੇ ਠੁੱਡੇ ਮਾਰ-ਮਾਰ ਬੁਰੇ ਤਰੀਕੇ ਦੇ ਨਾਲ ਉਸ ਦੀ ਕੁੱਟਮਾਰ ਕਰ ਦਿੱਤੀ ਗਈ ਹੈ ਤੇ ਕਿਸੇ ਵੱਲੋਂ ਉਸ ਕੁੱਟਮਾਰ ਦੀ ਵੀਡੀਓ ਬਣਾਈ ਗਈ, ਜੋ ਕਿ ਸੋਸ਼ਲ ਮੀਡੀਆ ਤੇ ਪਾ ਦਿੱਤੀ ਗਈ ਹੈ। ਹਾਲਾਂਕਿ ਇਹ ਵੀਡੀਓ ਕਾਫੀ ਜ਼ਿਆਦਾ ਹੁਣ ਵਾਇਰਲ ਹੋ ਰਹੀ ਹੈ। ਤਾਂ ਵਕੀਲ ਦੇ ਵੱਲੋਂ ਮਹਿਲਾ ਵਕੀਲ ਦੀ ਕੁੱਟਮਾਰ ਬੇਹੱਦ ਨਿੰਦਣਯੋਗ। ਤੇ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਵਕੀਲਾਂ ਦੇ ਵਿੱਚ ਸੀਟ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਦੌਰਾਨ ਕਿ ਇਸ ਵਕੀਲ ਦੇ ਵੱਲੋਂ ਮਹਿਲਾ ਵਕੀਲ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰ ਦਿੱਤੀ ਗਈ, ਜਿਸ ਦੀ ਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਵਕੀਲਾਂ ਨੂੰ ਆਪਣੋ ਆਪਣੇ ਕਲਾਇੰਟਾਂ ਨੂੰ ਇਨਸਾਫ ਦਿਵਾਉਣ ਵਾਸਤੇ ਅਦਾਲਤਾਂ ਦੇ ਕਮਰਿਆਂ ਦੇ ਵਿੱਚ ਤਾਂ ਇੱਕ ਦੂਜੇ ਦੇ ਨਾਲ ਝਗੜਦੇ ਆਮ ਵੇਖਿਆ ਹੋਣਾ, ਪਰ ਕੱਲ੍ਹ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਵਿੱਚ ਇੱਕ ਮਰਦ ਵਕੀਲ ਦੇ ਵੱਲੋਂ ਇੱਕ ਮਹਿਲਾ ਵਕੀਲ ਦੇ ਠੁੱਡੇ ਮਾਰ-ਮਾਰ ਬੁਰੇ ਤਰੀਕੇ ਦੇ ਨਾਲ ਉਸ ਦੀ ਕੁੱਟਮਾਰ ਕਰ ਦਿੱਤੀ ਗਈ ਹੈ ਤੇ ਕਿਸੇ ਵੱਲੋਂ ਉਸ ਕੁੱਟਮਾਰ ਦੀ ਵੀਡੀਓ ਬਣਾਈ ਗਈ, ਜੋ ਕਿ ਸੋਸ਼ਲ ਮੀਡੀਆ ਤੇ ਪਾ ਦਿੱਤੀ ਗਈ ਹੈ। ਹਾਲਾਂਕਿ ਇਹ ਵੀਡੀਓ ਕਾਫੀ ਜ਼ਿਆਦਾ ਹੁਣ ਵਾਇਰਲ ਹੋ ਰਹੀ ਹੈ। ਤਾਂ ਵਕੀਲ ਦੇ ਵੱਲੋਂ ਮਹਿਲਾ ਵਕੀਲ ਦੀ ਕੁੱਟਮਾਰ ਬੇਹੱਦ ਨਿੰਦਣਯੋਗ। ਤੇ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਵਕੀਲਾਂ ਦੇ ਵਿੱਚ ਸੀਟ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਦੌਰਾਨ ਕਿ ਇਸ ਵਕੀਲ ਦੇ ਵੱਲੋਂ ਮਹਿਲਾ ਵਕੀਲ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰ ਦਿੱਤੀ ਗਈ, ਜਿਸ ਦੀ ਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।